ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਉਮੀਦ ਆ ਬਾਈ ਕਬੂਤਰ ਸਾਰਿਆਂ ਦੇ ਠੀਕ ਠਾਕ ਹੋਣਗੇ ਭਰਾਵਾਂ ਦੇ। ਅੱਜ ਬਾਈ ਬੈਠੇ ਸੀਗੇ ਵਿਹਲੇ, ਸ਼ੁਗਲੇ ਕਰ ਰਹੇ ਹਾਂਗੇ, ਸ਼ੌਂਕ ਕਰ ਰਹੇ ਸੀ ਕਬੂਤਰਾਂ ਦਾ ਸਾਰਿਆਂ ਦਾ। ਪਰ ਪੁਰ ਵੀ ਪੱਟਣ ਬਾਰੇ ਸੋਚ ਰਹੇ ਸੀ, ਹੁਣ ਟਾਈਮ ਆ ਗਿਆ ਕਬੂਤਰ ਪੱਟਣ ਦਾ ਬਾਈ। ਵੱਡੇ ਕਬੂਤਰ ਵੀ ਦੇਖ ਰਹੇ ਹਾਂ ਵੀ ਸੈੱਟ ਨੇ ਸਾਰੇ। ਮੈਂ ਕਿਹਾ ਚੱਲ ਭਰਾਵਾਂ ਨੂੰ ਵੀ ਸ਼ੌਂਕ ਕਰਾ ਦਿੰਦੇ ਹਾਂ ਆਪਣੇ ਕਬੂਤਰਾਂ ਦਾ, ਨਾਲੇ ਕਰਦੇ ਹਾਂ ਕੋਈ ਕੰਮ ਦੀਆਂ ਗੱਲਾਂ। ਤੇ ਇੱਕ ਹੋਰ ਬੇਨਤੀ ਆ ਬਾਈ, ਜਿਹੜੇ ਭਰਾ ਆਪਣੇ ਸਾਰੇ ਦੇਖਦੇ ਆ ਆਪਣੀ ਵੀਡੀਓ ਨੂੰ, ਕੰਮ ਦੀਆਂ ਗੱਲਾਂ ਹੁੰਦੀਆਂ ਨੇ ਬਾਈ। ਆਪਣੇ ਚੈਨਲ ਨੂੰ ਜਿਹੜਾ ਭਰਾ ਆਪਣਾ ਦੇਖਦਾ, ਸਬਸਕ੍ਰਾਈਬਰ ਜ਼ਰੂਰ ਕਰੋ ਪਹਿਲਾਂ ਆਪਣੇ ਚੈਨਲ ਨੂੰ, ਤੇ ਕਮੈਂਟ ਜ਼ਰੂਰ ਕਰਿਆ ਕਰੋ ਬਾਈ। ਲਓ ਹੁਣ ਆਪਾਂ ਕਰਾਉਣੇ ਆ ਕਬੂਤਰਾਂ ਦਾ ਸ਼ੌਂਕ। ਲੈ ਦਿਖਾਈਂ ਕਬੂਤਰ ਕੋਲੇ। ਆ ਵੀ ਆਪਣਾ ਵੱਡਾ ਕਬੂਤਰ ਆ ਬਾਈ। ਇਹਨਾਂ ਨੂੰ ਦੇਖ ਰਹੇ ਸੀ ਅੱਜ ਕਬੂਤਰਾਂ ਨੂੰ, ਮਹਾਂ ਕੋਈ ਢਿੱਲ ਮੱਠ ਜਾਂ ਦਵਾਈ ਦੂਈ ਮਹਾਂ ਵੱਡੇ ਕਬੂਤਰਾਂ ਨੂੰ ਲਾ ਕੇ। ਹੁਣ ਬਾਈ ਵੱਡੇ ਕਬੂਤਰਾਂ ਨੂੰ ਵੀ ਆਪਾਂ ਸਿਆਲ 'ਚ ਖੁਰਾਕ ਪਾਉਣੇ ਹੁੰਦੇ ਆ, ਇਹਨਾਂ ਨੂੰ ਵੀ ਖੁਰਾਕ ਪਾ ਦਈਏ ਵੱਡੇ ਕਬੂਤਰਾਂ ਨੂੰ। ਇਹ ਵੀ ਆਪਣਾ ਵੱਡਾ ਕਬੂਤਰ ਐ, ਐਤਕੀ ਇਹਦੇ ਬੱਚੇ ਆਪਾਂ ਛੱਡਣੇ ਆ ਬਾਜੀਆਂ ਤੇ। ਪੈਰ ਪੂਰ ਦਿਖਾਉਣੇ ਆ ਤੁਹਾਨੂੰ ਕਬੂਤਰ ਦੇ। ਦੂਜੇ ਐ ਕਰ ਕਬੂਤਰ, ਇਹ ਉੱਪਰ ਨੂੰ ਚੱਕ ਮੂਹਰੋਂ। ਹਾਏ ਬਾਈ, ਪੈਰ ਵੀ ਇਹਦੇ ਜਾਮਣੀ ਨੇ, ਜਿਵੇਂ ਕਹਿੰਦੇ ਹੁੰਦੇ ਨੇ ਭਰਾ ਵੀ ਬਾਈ ਜਾਮਣੀ ਪੈਰਾਂ ਵਾਲਾ ਕਹਿੰਦੇ ਵਧੀਆ ਹੁੰਦਾ ਏ ਆ। ਆਪਾਂ ਨੂੰ ਤਾਂ ਬਾਈ ਕੋਈ ਵਹਿਮ ਨਹੀਂ ਸਾਡੇ ਤਾਂ ਚਿੱਟੇ ਪੈਰਾਂ ਵਾਲੇ ਵੀ ਉੱਡਦੇ ਆ, ਆਪ ਵੀ ਉੱਡਦੇ ਆ, ਉਹਨਾਂ ਦੇ ਬੱਚੇ ਵੀ ਉੱਡਦੇ ਆ। ਤੇ ਕਈ ਭਰਾ ਕਹਿ ਦਿੰਦੇ ਆ। ਇਹ ਵੀ ਆਪਣਾ ਵੱਡਾ ਕਬੂਤਰ ਆ। ਆਹ ਵੀ ਦਿਖਾਉਣੇ ਆ ਬਈ ਤੁਹਾਨੂੰ ਕਬੂਤਰ ਆਪਣਾ ਵੱਡਾ ਲਾਲ ਸਿਰਾ। ਇਹਦਾ ਬੱਚਾ ਐਤਕੀ ਆਪਾਂ ਬਾਜੀ ਛੱਡਿਆ ਸੀਗਾ, ਦੂਸਰ ਦੀ ਬਾਜੀ ਛੱਡਿਆ ਸੀਗਾ।
ਜਾਤੀ ਵਾਲਾ।
ਜਾਤੀ ਵਾਲ। ਸਾਬੂ ਖਿਡਾਰੀ ਆ ਜਾਤੀ ਵਾਲ ਦਾ, ਉਹਦੇ ਪਿੰਡ ਛੱਡਿਆ ਸੀ ਬਾਈ। ਬਹੁਤ ਸੋਹਣੀ ਬਾਜੀ ਕਰਾਈ ਤੀ ਭਰਾਵਾਂ ਨੇ ਤੇ ਪੱਖਾ ਜਿੱਤਿਆ ਸੀ ਬਾਈ, ਦੂਜਾ ਨੰਬਰ ਬਣਾਇਆ ਸੀ ਇਹਦੇ ਪੁੱਤ ਨੇ। ਇਹ ਕਬੂਤਰ ਵੀ ਵਧੀਆ ਨੇ ਬਾਈ, ਇਹ ਲੋਚ ਵੀ ਉੱਡ ਜਾਂਦੇ ਆ ਬਾਈ ਆਪਣੇ ਕਬੂਤਰ, ਤੇ ਉੱਦਾਂ ਵੀ ਬਾਈ ਦੂਸਰਾ ਦਾਸਰਾਂ ਵੀ ਉੱਡ ਜਾਂਦੇ ਆ।
ਦੂਜੇ ਜਿੱਤੇ ਦਾ ਬੱਚਾ।
ਹਾਂ, ਤੇ ਐਤਕੀ ਗਰਮੀ 'ਚ ਵੀ ਛੱਡਾਂਗੇ ਬਾਈ ਇਹਨਾਂ ਦੇ ਬੱਚੇ। ਪੈਰ ਇਹਦੇ ਵੀ ਤੁਹਾਨੂੰ ਦਿਖਾ ਦਿੰਨੇ ਆ ਬਾਈ। ਜਾਮਣੀ ਪੈਰ ਆ ਬਾਈ ਇਹਦੇ ਵੀ। ਲੈ ਮਿੱਤਰਾ, ਇਹਨੂੰ ਛੱਡ ਗਿਆ, ਹੋਰ ਲੈ ਗਿਆ ਕੋਈ ਵਧੀਆ ਦਿਖਾ ਕਬੂਤਰ। ਘੁੱਗਾ ਜਿਹਾ ਦਿਖਾ ਉਹ ਕਬੂਤਰ ਆਪਣੇ ਵਾਲਾ।
ਇੱਕ ਉਹ ਰੰਗ ਹੈ ਇਹਦੇ।
ਹਾਂ, ਇੱਕ ਉਹ ਜਿਹੜਾ ਬਿੰਦਰ ਵਾਲਿਆਂ ਚੋਂ ਬੈਠਾ ਗਾ, ਉਹ ਵੀ ਲਈ ਚੱਕ ਕੇ। ਰੱਤਾ ਬੈਠਾ ਬਿੰਦਰ ਵਾਲਿਆਂ ਚੋਂ।
ਅੱਜ ਬਾਈ ਮੂਡ ਵਧੀਆ ਸੀਗਾ। ਆਪਣਾ ਭਰਾ ਰਾਜੂ ਪੰਮਾ ਬੱਦੀ ਤੋਂ, ਇਹ ਵੀ ਅੱਜ ਵਿਹਲਾ ਸੀ ਕੰਮ ਤੋਂ, ਬੈਠੇ ਸੀ ਅੱਜ। ਚੱਲ ਕਰਦੇ ਆਂ ਭਰਾਵਾਂ ਨਾਲ ਵੀ ਗੱਲਾਂ ਬਾਤਾਂ। ਕਬੂਤਰਾਂ ਦਾ ਵੀ ਹੁਣ ਲੱਗ ਗਿਆ ਟਾਈਮ ਲਵੇ, ਮੈਂ ਕਿਹਾ ਕਰ ਲਈਏ ਸੈਟਿੰਗ ਕਬੂਤਰਾਂ ਦੀ। ਬੈਠੇ ਆ ਬਾਹਰੇ, ਛਤਰੀਆਂ ਸੁਤਰੀਆਂ ਤੇ ਵੀ ਕੱਪੜੇ ਲਾਉਣ ਵਾਲੇ ਆ ਬਾਈ, ਹੁਣ ਕਰਦੇ ਆ ਕਾਇਮ।
ਜਿੱਤਾ।
ਆ ਬਾਈ ਬਿੰਦਰ ਵਾਲਿਆਂ ਚੋਂ ਆ ਕਬੂਤਰ। ਕਿਉਂ ਉੱਡ ਉੱਡੀ ਬਾਈ ਸਾਰੇ ਭਰਾਵਾਂ ਨੂੰ ਸ਼ੌਂਕ ਹੁੰਦੇ ਆ। ਬਹੁਤ ਭਰਾ ਆਉਂਦੇ ਆ ਵੀ ਬਾਈ ਆਪਣੇ ਵੱਡੇ ਕਬੂਤਰ ਦਿਖਾਇਆ ਕਰ।
ਬਾਹਰ ਦੇਖ ਦੇ ਮੈਂ।
ਮੈਂ ਚੱਲ ਦਿਖਾ ਦਿੰਨੇ ਆ ਭਰਾਵਾਂ ਨੂੰ ਅੱਜ। ਪਰ ਦੇਖੋ ਬਾਈ ਕਿੰਨੇ ਚੌੜੇ ਆ ਇਹਦੇ ਕਬੂਤਰ ਦੇ, ਫਰ ਬਹੁਤ ਸੋਹਣੇ ਆ ਬਾਈ ਇਹਦੇ। ਇਹਦੀ ਪਰਖ ਪਰਾਂ ਦੀ ਇਹ ਹੁੰਦੀ ਆ ਬਾਈ, ਚੱਲ ਜਿਹੜੇ ਭਰਾਵਾਂ ਨੂੰ ਪਤਾ ਹੈ ਉਹਨਾਂ ਨੂੰ ਤਾਂ ਪਤਾ ਹੀ ਆ ਹਨਾ ਪਰਾਂ ਦਾ। ਬਹੁਤ ਲੋਕ ਕਹਿੰਦੇ ਯਾਰ ਪਰਾਂ ਚੋਂ ਕੀ ਦੇਖਦੇ ਹੁੰਦੇ ਹੋ। ਪਰ ਦੀ ਤੁਹਾਨੂੰ ਆਹ ਪਰਖ ਦੱਸ ਦਿੰਦਾ ਵੀ ਪਰ ਦੀ ਪਰਖ ਕੀ ਹੁੰਦੀ ਆ। ਜਿਹੜਾ ਆਹ ਚੌੜਾ ਪਰ ਹੁੰਦਾ ਬਾਈ, ਇਹ ਕਬੂਤਰ ਮੰਨ ਲਾ ਵੀ ਉੱਚਾ ਉੱਡਦਾ ਹੁੰਦਾ ਹੈਗਾ, ਗੋਲ ਉੱਡੂਗਾ, ਚੱਕਰ ਮਾਰ ਕੇ ਉੱਡੂਗਾ ਇੱਕ ਥਾਵੇਂ ਖੜ੍ਹ ਕੇ, ਯਾਨੀ ਕਿ ਤਾਹਾਂ ਜਾਊ ਥੱਲੇ ਆਊਗਾ। ਜਿਹੜੇ ਕਬੂਤਰ ਦੇ ਪਰ ਬਾਈ ਪਤਲੇ ਹੁੰਦੇ ਆ, ਮੰਨ ਲਾ ਆਹ ਤਾਂ ਬਹੁਤ ਮੋਟੇ ਪਰ ਆ, ਪਤਲੇ ਪਰਾਂ ਵਾਲਾ ਮੈਂ ਕਹਿਣਾ ਜੇ ਕੋਈ ਹੋਇਆ ਚੱਲ ਤੁਹਾਨੂੰ ਦਿਖਾਵਾਂਗੇ, ਅੱਖਾਂ ਦਿਖਾ ਦੇ। ਜਿਹੜੇ ਪਤਲੇ ਪਰਾਂ ਵਾਲਾ ਕਬੂਤਰ ਹੁੰਦਾ ਬਾਈ, ਉਹ ਤੇਜ਼ ਉੱਡੂਗਾ ਤੇ ਪਿੰਡ ਤੇ ਸਾਰੇ ਤੇ ਲੰਮਾ ਉੱਡਦਾ ਹੁੰਦਾ ਕਬੂਤਰ ਉਹ। ਆਹ ਚੱਕਰ ਆ, ਆਹ ਚੀਜ਼ ਦੇਖਦੇ ਹੁੰਦੇ ਆ ਪਰਾਂ ਚੋਂ। ਇਹ ਕਬੂਤਰ ਦੇ ਵੀ ਬਾਈ ਹੈ ਤਾਂ ਨਵਾਂ ਹੀ ਆ, ਹਜੇ ਬਣਾ ਹੀ ਆ ਕਬੂਤਰ ਇਹ। ਇਹਦੇ ਬੱਚੇ ਲਏ ਤਾਂ ਹੈਗੇ ਆ, ਦੇਖੋ ਕੀ ਕਰਨਗੇ। ਰੱਖ ਰੱਖਿਆ ਪਰ ਆਪਾਂ ਨੇ ਇਹ ਪੈਰ ਪੂਰ ਇਹਦੇ ਬਾਈ ਕੋਈ ਜ਼ਿਆਦਾ ਜਾਮਣੀ ਪੈਰ ਨਹੀਂ ਹੈਗੇ, ਠੀਕ ਹੈ, ਕਿਉਂਕਿ ਨਵਾਂ ਹੈਗਾ ਇਹ। ਪੈਰ ਤਾਂ ਬਾਈ ਜਦੋਂ ਕਬੂਤਰ ਵੱਡਾ ਹੋ ਜਾਂਦਾ ਨਾ ਉਮਰ ਦਾ, ਉਦੋਂ ਜ਼ਿਆਦਾ ਜਾਮਣੀ ਹੁੰਦੇ ਆ। ਬੱਚੇ ਹੁੰਦਿਆਂ ਦੇ ਤਾਂ ਬਹੁਤ ਘੱਟ ਹੀ ਜਾਮਣੀ ਹੁੰਦੇ ਆ ਬੱਚਿਆਂ ਦੇ ਤਾਂ ਬਾਈ ਤੁਹਾਨੂੰ ਪਤਾ ਹੀ ਆ।
ਉਹ ਰਾਜਾ ਨਾਲ
ਇਹ ਕਬੂਤਰ ਬਾਈ ਆਪਣਾ ਰਾਜਨ ਵਾਲਿਆਂ ਚੋਂ ਹੈਗਾ। ਇਹ ਪੱਠਾ ਹੈ ਨਾ ਤਾਂ ਆਪਣੇ ਘਰ ਦਾ।
ਬਾਈ ਜਿੱਤਿਆ ਇਹ।
ਇਹ ਆਪ ਬਾਜੀ ਜਿੱਤਿਆ ਹੈ ਕਬੂਤਰ ਬਾਈ ਇਹ। ਕਿੱਥੇ ਛੱਡੇ ਤੇ ਆਪਾਂ ਨੇ ਇਹ?
ਆਪਣੇ ਚ ਕੀ ਨਾਮ ਸੀ, ਲੋਹਾਗੜੇ ਲਵੇ ਸੀ ਯਾਰ ਪਿੰਡ।
ਇਹ ਪਿੰਡ ਬਾਈ ਯਾਦ ਨਹੀਂ ਯਾਰ, ਇਹ ਛੱਡਿਆ ਦੀ ਆਪਾਂ ਨੇ ਪੱਠਾ। ਉਦੋਂ ਬਾਅਦ ਆਪਾਂ ਰੋਕ ਹੀ ਲਿਆ ਨਸਲ ਨੂੰ ਇਹ। ਇਹ ਰਾਜਨ ਵਾਲਿਆਂ ਚੋਂ ਆ।
ਤੀਜਾ ਦੂਜਾ ਨੰਬਰ ਬਣਾਏ ਤੇ ਨੇ।
ਹਾਂ ਹਾਂ,
ਟੁੱਗੋਂ ਦੇ ਜਿੱਤੇ ਇਹ।
ਤੋਗੋਵਾਲ ਨਹੀਂ ਯਾਰ, ਪਤਾ ਨਹੀਂ ਕਿਹੜਾ ਪਿੰਡ ਸੀ, ਦਿਮਾਗ 'ਚ ਨਹੀਂ ਆ ਰਿਹਾ। ਆਹ ਦੇ ਬਾਈ ਪਰ ਇਹਦੇ ਵੀ ਬਹੁਤ ਸੋਹਣੇ ਆ ਦੇਖੇ। ਇਹ ਉੱਡਦਾ ਵੀ, ਜਾਂਦਾ ਵੀ ਆ, ਉਤਰਦਾ ਵੀ ਆ। ਉਹ ਇਹਨੂੰ ਕੱਢ ਲੈਂਦੇ ਕਬੂਤਰ ਨੂੰ ਆਪਾਂ ਐਤਕੀ।
ਸਾਰੇ ਪਿੰਡ 'ਚ ਉੱਡਦਾ ਹਾਂ, ਹੋ ਜਾ।
ਕਿੰਨਾ ਟਾਈਮ ਹੋ ਗਿਆ ਇਹਨੂੰ? 2 ਕੁ ਸਾਲ ਹੀ ਹੋਏ ਨੇ ਨਾ ਉੱਡੇ ਨੂੰ।
ਸਾਰੇ ਪਿੰਡ 'ਚ ਉੱਡਦਾ ਇਹ, ਘਰ ਤੇ ਨਹੀਂ ਉੱਡਦਾ ਇਹ।
ਹਾਂ ਹਾਂ, ਇਹ ਯਾਰ ਹਾਂ ਉੱਡ ਜੂ ਹੋਣਾ ਕਬੂਤਰ ਇਹ।
ਉੜਤਾ ਜਾਂ ਉੱਡਣ ਨੂੰ ਤਾਂ ਕੀ ਆ।
ਇਹਨੂੰ ਵੀ ਦੇਖਦੇ ਆ ਬਾਈ, ਐ ਨਹੀਂ ਪਤਾ ਕਬੂਤਰ ਆਪਾਂ ਕੱਢ ਹੀ ਲਈਏ ਐਤਕੀ।
ਬੱਚੇ ਵੀ ਹੈਗੇ ਨੇ ਆਪਣੇ ਲਵੇ।
ਬੱਚੇ ਵੀ ਇਹਦੇ ਹੈਗੇ ਆ ਕਬੂਤਰ ਦੇ।
ਦੂਜੇ ਲਈ ਸ਼ਿਕਰ ਆਇਆ ਚੱਕ ਕੇ
ਆ ਵੀ ਲੈ ਜਾ ਵੱਡਾ
ਕੋਲ। ਹਾਂ, ਜਿਹੜਾ ਘੁੱਗਾ ਜਗਾ ਉਹ ਵੀ ਦਿਖਾਉਣੇ ਆ ਬਾਈ ਤੁਹਾਨੂੰ ਕਬੂਤਰ। ਆ ਇੱਧਰ ਆਪਣੇ ਬਾਹਰੇ ਨਿਕਲੇ ਦੋ ਬੱਚੇ। ਪਰ ਪਟਾਈ ਵੀ ਬਾਈ ਕਰਾਂਗੇ, ਭਰਾਵਾਂ ਦੇ ਕਮੈਂਟ ਆਉਂਦੇ ਸੀ ਵੀ ਬਾਈ ਦੱਸਿਓ ਜਿਵੇਂ ਕਬੂਤਰ ਪੱਟਣੇ ਆ ਕੀ ਕਰਨਾ। ਜਾਣੀ ਕਿ ਆਪਣੇ ਕਬੂਤਰ ਤਕਰੀਬਨ ਤਾਂ ਆਪ ਹੀ ਸਾਰਾ ਆ ਗਏ, ਪੱਟਣ ਦੀ ਲੋੜ ਨਹੀਂ। ਕਿਸੇ ਦੀ 10ਵੀਂ ਕਲੀ ਆਉਂਦੀ ਆ, ਕਿਸੇ ਦੀ 9ਵੀਂ ਆਉਂਦੀ ਆ। ਆ 15 ਕੁ ਤਰੀਕ ਨੂੰ ਦੇਖਦੇ ਆ, ਜਿਨ੍ਹਾਂ ਦੀਆਂ ਲਾਸਟ 4-5 ਰਹਿੰਦੀਆਂ ਹੋਣਗੀਆਂ ਉਹ ਕਬੂਤਰ ਆਪਾਂ ਪੱਟਾਂਗੇ ਬਾਈ ਐਤਕੀ। ਤੇ ਬਾਕੀ ਬਾਬਾ ਮਿਹਰ ਕਰੇ ਭਰਾਵੋ, ਲੱਗੂ ਸੀਜ਼ਨ ਵਧੀਆ। ਆਹ ਕਬੂਤਰ ਦਾ ਕਰੋ ਬਾਈ ਸ਼ੌਂਕ, ਬਹੁਤ ਪਿਆਰਾ ਕਬੂਤਰ ਆ ਬਾਈ ਸਾਡਾ ਯਾਰ ਇਹ। ਤੇ ਉੱਡਿਆ ਵੀ ਆਪ ਵੀ ਬਾਈ ਇਹਦਾ ਬਹੁਤ ਉੱਡਿਆ ਹੋਇਆ ਕਬੂਤਰ ਆ ਘਰੇ ਇਹ, ਗਰਮੀਆਂ 'ਚ ਬਾਜੀ ਬੂਜੀ ਨਹੀਂ ਛੱਡਿਆ। ਤਿਆਰੀ ਬਹੁਤ ਵਾਰ ਕਰੀ ਆ ਬਾਜੀ ਛੱਡਣ ਦੀ,
ਲਿਆਉਣੀ ਚੱਕ ਕੇ ਪੈਂਦਾ ਤੁਸੀਂ
ਜਿਹੜੀ ਗੱਲ ਹੈ ਇਹ ਬਾਈ ਜ਼ੋਰ ਹੀ ਬਾਹਲਾ ਲਾਉਂਦਾ ਸੀ ਕਬੂਤਰਾਂ ਦੇ। ਹੁਣ ਵੀ ਸਾਲਾ ਮੂੰਹ ਪੱਟੀ ਬੈਠਾ, ਬਾਹਲਾ ਤੜਕਦਾ ਬਾਈ ਕਬੂਤਰ ਇਹ। ਰੰਗ ਦਿਖਾਇਆ ਮਾਰ ਕੇ, ਐ ਐ ਟੇਢਾ ਕਰੀ ਜਾਂਦਾ ਇਹ ਐ ਹੁਣ ਆਹ ਕਲਰ ਆ ਬਾਈ ਇਹਦਾ। ਬੱਚੇ ਬਾਈ ਇਹਦੇ ਬਹੁਤ ਉੱਡਿਆ, ਹੁਣ ਵੀ ਇਹਦੀ ਜੋੜੀ ਲਾ ਰੱਖੀ ਆਪਾਂ ਨੇ। ਮੈਂ ਕਿਹਾ ਚੱਲ ਗਰਮੀ 'ਚ ਵੀ ਕਢਾ ਲਈਏ ਇਹਦੇ ਬੱਚੇ ਸਾਲੇ ਦੇ। ਡਾਵੇ ਬਾਹਲੇ ਆ ਬਾਈ ਇਹਦੇ ਬੱਚੇ ਕਬੂਤਰ ਦੇ। ਮੈਂ ਕਿਹਾ ਆਪਾਂ ਹੁਣ ਗਰਮੀ 'ਚ ਜਿਹਦੇ ਬੱਚੇ ਕਲੀਆਂ 'ਚ ਵੀ ਆਪਾਂ ਬਾਜ਼ੀਆਂ ਛੱਡਾਂਗੇ ਬਾਈ। ਐਤਕੀ ਇਹਦਾ ਬੱਚਾ ਘਰੋਂ ਰਾਤ ਨੂੰ ਤਾਂ ਰਹਿ ਕੇ ਘੱਟੋ ਘੱਟ ਮੈਨੂੰ ਲੱਗਦਾ ਆਪਣੇ ਪਿੰਡ ਤੋਂ ਬਾਈ ਵਗ ਗਿਆ ਹੋਊਗਾ 10 ਕਿਲੋਮੀਟਰ ਹੋਣਾ, ਵੱਧ 15 ਕਿਲੋਮੀਟਰ ਦੂਰ ਵਗ ਗਿਆ ਸੀ ਬਾਈ ਰਾਤ ਨੂੰ ਇਹਦਾ ਬੱਚਾ।
ਉੱਚੇ ਵਾਲੇ ਆ ਵਾਧੂ 15 ਕਿਲੋਮੀਟਰ
ਮੰਨ ਲਓ ਡਾਵਾ ਜ਼ਿਆਦਾ ਸੀ ਤਾਂਹੀਓ ਰਾਤ ਨੂੰ ਦੂਰ ਵਗ ਗਿਆ ਬਾਈ ਉਹ, ਲੱਡੇ ਵਗ ਗਿਆ ਸੀ ਬਾਈ ਉਹ।
ਲੱਡੇ ਵਗ ਗਿਆ ਸੀ।
ਤੇ ਬਾਬਾ ਮਿਹਰ ਕਰੇ। ਪੈਰ ਇਹਦੇ ਵੀ ਬਹੁਤ ਖੁਸ਼ਕ ਆ, ਖੁਸ਼ਕ ਪੈਰ ਆ। ਖੁਸ਼ਕੀ ਤੋਂ ਪਤਾ ਲੱਗ ਜਾਂਦਾ ਬਾਈ ਕਬੂਤਰ ਦਾ। ਜੇ ਖੁਸ਼ਕੀ ਜ਼ਿਆਦਾ ਹੋਵੇ ਪੈਰ ਤੇ ਮੰਨ ਲਾ ਵੀ ਉਹ ਕਬੂਤਰ ਕੌੜ ਹੁੰਦਾ ਬਾਈ। ਜਿੰਨੇ ਪੈਰਾਂ ਦਾ ਮੰਨ ਲਾ ਸਾਫ਼ ਹੋਊ, ਸੁਨੱਖਾ ਹੋਊ ਥੱਲੋਂ ਪੈਰਾਂ ਤੋਂ ਬਾਈ, ਖੁਸ਼ਕੀ ਘੱਟ ਹੋਊ, ਉਹ ਕਬੂਤਰ ਭੱਜਦਾ ਨਹੀਂ ਹੁੰਦਾ। ਤੇ ਆਹ ਕਬੂਤਰ ਬਾਈ ਵੱਡਾ ਆਪਣਾ ਰਾਜਨ ਵਾਲਾ ਕਬੂਤਰ ਆਪਣਾ, ਦਿਖਾਉਣਾ ਤੁਹਾਨੂੰ ਅੱਖ ਇਹਦੀ ਸਮਾਰ ਕੇ ਧਿਆਨ ਨਾਲ। ਇਹ ਆਪਣਾ ਵੱਡਾ ਕਬੂਤਰ ਆ ਰਾਜਨ ਵਾਲਾ। ਇਹਦੇ ਬੱਚੇ ਐਤਕੀ ਗੋਲ ਰੰਗਾ ਕੱਢਿਆ ਹਨਾ ਨੇ ਇੱਕ ਲੰਗੜਾ ਹਨਾ ਬੱਚਾ ਬਾਈ ਇੱਕ ਇਹਦਾ ਬਹੁਤ ਚੰਗਾ ਸੀ ਸਾਲਾ ਯਾਰ, ਉਹਦੀ ਲੱਤ ਖਰਾਬ ਹੋ ਗਈ ਯਾਰ ਬੱਚੇ ਦੀ।
ਦੋਨੇ ਨੇ।
ਬਾਕੀ ਹੁਣ ਲਾਈ ਆ ਬਾਈ ਦੁਬਾਰੇ ਛੱਡਤਾ ਕਬੂਤਰ, ਫਿਰ ਮੈਂ ਕਿਹਾ ਇਹਦੇ ਬੱਚੇ ਦਾ ਲਈਏ ਯਾਰ ਕਬੂਤਰ ਬਹੁਤ ਚੰਗਾ ਕਬੂਤਰ ਹੈਗਾ। ਤੇ ਜੇ ਉੱਡੇ ਤਾਂ ਗਰਮੀ 'ਚ ਵੱਧ ਤਾਂ ਛੱਡ ਲਾਂਗੇ, ਨਹੀਂ ਭਰਾਵੋ ਗਾਹਾਂ ਨੂੰ ਛੱਡਾਂਗੇ ਫਿਰ ਇਹਦੇ ਬੱਚੇ ਆਪਾਂ ਬਾਜੀ। ਕਬੂਤਰ ਬਹੁਤ ਚੰਗਾ ਤੇ ਕਬੂਤਰੀ ਵੀ ਬੜੀ ਤਗੜੀ ਲਾਈ ਆ ਬਾਈ ਇਹਦੇ ਨਾਲ। ਇੱਕ ਬੱਚਾ ਤਾਂ ਇਹਦਾ ਆਪਾਂ ਰੋਕ ਹੀ ਲਿਆ, ਮੈਂ ਕਹਿਣਾ ਉਹ ਪਹਿਲੇ ਦਿਨ ਹੀ ਦਿਨ ਕਰ ਗਿਆ ਸੀ ਬਾਈ ਇਹਦਾ ਬੱਚਾ।
ਬੋਲਿਆ।
ਉਹ ਕਾਲਾ ਚੀਨਾ ਇਹਦਾ ਬੱਚਾ ਜਿਹੜਾ ਤੂੰ ਕਹਿੰਦੀ ਆਹ ਵੀ ਪਤਾ ਨਹੀਂ ਲੱਗਾ ਆਪਾਂ ਨੂੰ।
ਤੂਸਾ।
ਹਾਂ, ਬਹੁਤ ਉੱਡਿਆ ਸੀ ਪਹਿਲੇ ਦਿਨ ਹੀ ਉਹ ਬੱਚਾ ਰਾਜੂ, ਤਾਂ ਰਹਿ ਗਿਆ ਭੈਣ ਚੋਦ ਬੱਚਾ ਉਹ।
ਲਾਂਗੜਾ ਵੀਰੇ ਤਾਂ ਰੱਖ ਲਿਆ।
ਬੱਚੇ ਹਜੇ ਉਹਦੇ ਸਿਰ ਤੋਂ ਉਹ ਵਾਲ ਜਿਹੇ ਨਹੀਂ ਹੁੰਦੇ ਜਿਹੜੇ ਕੀ ਹੁੰਦਾ, ਬੱਚੇ ਛੋਟੇ ਹੁੰਦੇ ਨੇ ਭੱਬੂ ਜੇ, ਉਹ ਸੀ ਭੈਣ ਦੇ ਯਾਰ ਦੇ ਸਿਰ ਤੇ ਵਾਲੇ। ਅਸੀਂ ਪਹਿਲੇ ਦਿਨ ਹੀ ਮੈਂ ਤੇ ਫੌਜੀ ਨੇ ਕੱਢ ਕੇ ਬਾਹਰ ਛੱਡਿਆ ਤਾਂ ਮੇਰਾ ਸਾਲਾ ਉੱਡ ਗਿਆ ਕਬੂਤਰਾਂ ਨਾਲ। ਭੈਣ ਦਾ ਵੱਡੇ ਕਬੂਤਰ ਹੀ ਬਹਿ ਗਏ, ਮੇਰਾ ਸਾਲਾ ਘੁੰਮ ਘੁੰਮ ਤਾਂ ਹੀ ਵੜੀ ਜਾਵੇ। ਮੈਂ ਦਿਨ ਵੀ ਉਦੋਂ ਠੰਡ ਦੀ ਜ਼ਿਆਦੇ ਨਾ ਉਦੋਂ, ਮੈਂ ਫਿਰ ਰਹਿਣ ਦੇ ਯਾਰ, ਗੁੰਮ ਜੂ।
ਸਾਹ ਕੀ ਦੋ।
ਦਿਖਾ ਦੇ, ਹਾਂ ਉਹ ਲਾਲ ਜੁੱਟਾਂ ਵਾਲੀਆਂ ਦਿਖਾ।
ਨਾ ਜਾ ਨਾ ਕਰਨਾ ਮੈਂ
ਹਾਂ, ਉਹ ਬਾਈ ਆਪਣੇ ਲਾਲ ਡੱਬੇ ਕਬੂਤਰਾਂ ਦੀਆਂ ਦਿਖਾਉਣੇ ਤੁਹਾਨੂੰ ਕਬੂਤਰੀਆਂ। ਉਹ ਲਾਲ ਡੱਬੇ ਵੀ ਕੱਢਦੇ ਆ ਤੇ ਚਿੱਟੇ ਵੀ ਕੱਢਦੇ ਆ। ਬਾਕੀ ਆਪਾਂ ਤੁਹਾਨੂੰ ਦੱਸਿਆ ਬਾਈ ਪਹਿਲਾਂ ਵੀ, ਆਪਾਂ ਤਾਂ ਕ੍ਰੋਸ 'ਚ ਜ਼ਿਆਦਾ ਲਾ ਕੇ ਰੱਖਦੇ ਆ। ਐਤਕੀ ਲਾਲ ਡੱਬੇ ਹੁਣ ਕਢਾਵਾਂਗੇ, ਲਾਈ ਆ ਕਾਲੇ ਡੱਬੇ ਨਾਲ ਲਾਲ ਡੱਬੀ ਕਬੂਤਰੀ। ਆਹ ਸ਼ਾਹ ਅੱਖੀਆਂ ਜਾਂਦੀਆਂ ਵੀ ਹੈ ਨਹੀਂ ਬਾਈ, ਭੈਣਾਂ ਹੀ ਨੇ ਸਕੀਆਂ ਦੋਨੇ। ਇਹ ਕਬੂਤਰ ਬੜੇ ਚੰਗੇ ਆ ਬਾਈ, ਜਾਣੀ ਕਿ ਠੰਡੇ ਬਹੁਤ ਆ ਬਾਈ ਕਬੂਤਰ ਇਹ। ਬਾਲੇ ਠੰਡੇ ਕਬੂਤਰ ਆ ਬਾਈ ਇਹ, ਮੰਨ ਲਓ ਜਾਣ ਜੂਣ ਵਾਲਾ ਤਾਂ ਵਰਕ ਹੀ ਪਾੜਾ ਹੈ ਬਾਈ, ਜਾਂਦੇ ਜੂੰਦੇ ਨਹੀਂ ਹੈਗੇ ਕਬੂਤਰ ਇਹ ਜਮਾਂ ਵੀ, ਇੰਨੇ ਠੰਡੇ ਕਬੂਤਰ ਆ ਬਾਈ ਇਹ। ਲਾਲ ਜੁੱਟ ਨੇ ਇਹਦੇ, ਟੂਹੇ ਦੇ ਵੀ ਹੈਗਾ, ਇਹਦੇ ਟੂਹੇ ਤੇ ਨਹੀਂ ਹੈਗਾ ਨਾ ਇਹਦੇ ਕੋਈ।
ਨਹੀਂ।
ਇਹਦੇ ਪਰ ਦਿਖਾਈ ਖੋਲ ਕੇ ਆ ਬਾਈ, ਇਹਦੇ ਪਰ ਬਰੀਕ ਆ, ਜਿਵੇਂ ਮੈਂ ਤੁਹਾਨੂੰ ਕਿਹਾ ਨਹੀਂ ਵੀ ਆਹ ਇਹਦੇ ਪਰ ਨਾ ਸਿਰੇ ਤੋਂ ਬਾਈ ਤਿੱਖੇ ਨੇ ਆਦੇ ਮੂਹਰੋਂ ਆਹ। ਇਹ ਲੰਬੇ ਉੱਡਦੇ ਆ ਬਾਈ ਇਹ ਕਬੂਤਰ, ਮੰਨ ਲਾ ਸਾਰੇ ਪਿੰਡ ਤੇ ਉੱਡਣਗੇ, ਚੱਕਰ ਘੱਟ ਮਾਰਦੇ ਆ ਬਾਈ ਕਬੂਤਰ ਇਹ। ਪੂੰਛ ਬੰਦ ਕਰਕੇ ਉੱਡਦੇ ਆ ਤੇ ਆਦੇ ਜਿਵੇਂ ਆਹ ਕੰਨੀਆਂ ਪਤਲੀਆਂ ਨੇ ਇਹਦੀਆਂ ਲਾਸਟ ਤੋਂ, ਇਹਦੀ ਬਾਈ ਇਹੀ ਨਿਸ਼ਾਨੀ ਆ, ਇਹ ਪੱਧਰੇ ਤੇ ਲੰਮੇ ਉੱਡਦੇ ਆ।
ਇਹ ਝੁੱਗੇ ਨਾਲ ਵੀ babbu duggan.
ਦੂਜੀ ਦਿਖਾਈ।
ਇਹਦੀ ਅੱਠ
ਆਹ ਵੀ ਇਹਦੀ ਭੈਣ ਆ ਬਾਈ। ਇਹਦੀਆਂ ਪਲਕਾਂ ਵੀ ਬਾਈ ਗੁਲਾਬੀ ਨੇਗੀਆਂ, ਨੋਕ ਵੀ ਇਹਦੀ ਗੁਲਾਬੀ ਆ, ਜਿਵੇਂ ਸਾਈਆਂ ਵਾਲੇ ਕਬੂਤਰ ਨਹੀਂ ਹੁੰਦੇ ਬਾਈ। ਪਰ ਇਹਦੀ ਅਸਲ ਨਸਲ ਤਾਂ ਬਈ ਆਪਾਂ ਨੂੰ ਪਤਾ ਹੀ ਨਹੀਂ, ਕਿਉਂ ਆਪਾਂ ਤਾਂ ਹੁਣ ਲਾਲ ਡੱਬਿਆਂ ਵਾਲੇ ਨੇ, ਲਾਲ ਡੱਬੇ ਕੱਢਦੇ ਵੀ ਆਪਾਂ ਤਾਂ ਚੱਲ ਤਾਂ ਕਹੀ ਜਾਂਦੇ ਆ। ਆਪਾਂ ਲਿਆਂਦੇ ਵੀ ਕਿਸੇ ਖਿਡਾਰੀ ਤੋਂ ਨਹੀਂ ਹੈਗੇ, ਆਪਾਂ ਤਾਂ ਮੁੱਲ ਲਿਆਂਦੇ ਦੀ ਬਾਈ ਇਹ ਕਬੂਤਰ, ਕੋਈ ਐ ਨਹੀਂ ਹੈਗਾ ਜਾਂ ਫ੍ਰੀ 'ਚ ਆਏ ਹੋਏ ਆ, ਆਪਾਂ ਤਾਂ ਮੁੱਲ ਲਏ ਹੋਏ ਕਬੂਤਰ ਆ ਬਾਈ ਇਹ। ਆਹ ਇਹਦੇ ਲਾਲ ਲੱਪਾ ਇਹਦੇ ਆ ਪੂੰਛ ਤੇ ਵੀ ਆ। ਇਹ ਦੋਨੇ ਕਬੂਤਰੀਆਂ ਹੁਣ ਆਪਾਂ ਜੋੜੀ 'ਚ ਲਾਤੀਆਂ। ਪਰ ਦਿਖਾਈ ਇਹਦੇ, ਆਹ ਇਹਦੇ ਪਰ ਬਾਈ ਜ਼ਿਆਦੇ ਯਾਨੀ ਕਿ ਮੋਟੇ ਨਹੀਂ ਹੈਗੇ, ਇਹਦੇ ਪਰ ਬਰੀਕ ਨੇ ਆਦੇ। ਇਹ ਜਿਹੜੀ ਸੁੰਨੀ ਮੈਂ ਨਿਸ਼ਾਨੀ ਦੱਸੀ ਤੀ ਵੀ ਕਬੂਤਰ ਉਹ ਲੰਮਾ ਉੱਡੂਗਾ ਪੂੰਛ ਬੰਦ ਕਰਕੇ, ਇਹ ਕਬੂਤਰ ਉਵੇਂ ਉੱਡਦੇ ਆ, ਜਾਂਦੇ ਨਹੀਂ ਹੈਗੇ ਪਰ ਕਬੂਤਰ ਬਾਈ ਇਹ ਉੱਚੇ ਵੀ ਘੱਟ ਰਹਿੰਦੇ ਆ, ਅੱਧ 'ਚ ਹੀ ਉੱਡੀ ਜਾਂਦੇ ਆ ਬਾਈ ਥੱਲੇ ਆ ਕੇ ਕਬੂਤਰ ਇਹ।
ਉਹਦੇ ਨਾਲ ਪੁੰਨੂ ਇਹਦੇ।
ਦਿਖਾ ਦੇ ਉਹ ਕਾਲੀ ਜਿਹੀ ਕਬੂਤਰੀ ਦਿਖਾ ਚਾਵਣ ਵਾਲੀ ਓਏ।
ਉਹ ਜਿਹੜੀ ਇੱਧਰ ਬੈਠੀ ਆ।
ਹਾਂ, ਖੱਟੀਆਂ ਦੀ ਕਾਲੀ ਕੋਲ ਵੀ ਦਿਖਾਉਣੇ ਆ ਬਾਈ ਤੁਹਾਨੂੰ ਇੱਕ।
ਉਹਦੀ ਮਾਂ ਵੀ ਲਿਆਉਂ ਚੱਕ।
ਹਾਂ, ਕਾਲੀ ਚੀਨੀ ਹੈ ਨਾ, ਉਹ ਵੀ ਚੱਕ ਲਈ।
ਬਾਕੀ ਭਰਾਵੋ ਹੁਣ ਧਿਆਨ ਦੇ ਲਓ ਬਾਈ ਕਬੂਤਰਾਂ ਦਾ, ਕਿਉਂ ਆਪਣੇ ਲਈ ਮਹੀਨਾ ਇੱਕ ਰਹਿ ਗਿਆ ਮੂਹਰਲਾ ਤੀਜਾ। ਹੁਣ ਦੇ ਲਓ ਧਿਆਨ ਆਪਦੇ ਕਬੂਤਰਾਂ ਤੇ ਫੁੱਲ। ਜੇ ਹੁਣ ਮੰਨ ਲਾ ਵੀ ਆਹ ਹੁਣ ਵੀ ਤੁਸੀਂ 2-3 ਮਹੀਨੇ ਵਧੀਆ ਧਿਆਨ ਕਰ ਲਿਆ ਬਾਈ ਕਬੂਤਰਾਂ ਦਾ, ਕਬੂਤਰ ਤੁਹਾਡੇ ਸੈੱਟ, ਬਿਮਾਰੀਆਂ ਠਮਾਰੀਆਂ ਚੋਂ ਕੱਢ ਲਓ। ਆਪਣੇ ਵੀ ਦੋ ਕਬੂਤਰ ਢਿੱਲੇ ਜਿਹੇ ਹੋਏ ਪਏ ਸੀ ਬਾਈ, ਕਿਉਂ ਐਤਕੀ ਥੋੜ੍ਹਾ ਜਿਹਾ ਬਾਜਰਾ ਜ਼ਿਆਦਾ ਪਾਤਾ ਯਾਰ, ਉਹਦੇ ਕਰਕੇ ਠੰਡ ਐਤਕੀ ਪਈ ਨਹੀਂ ਹੈਗੀ,
ਇਹ ਵੀ ਛੱਡੂ ਬੱਬੂ ਅੱਜ। ਆਹ ਦੀ ਭੈਣ ਚੋਦ
ਤਾਂ ਕਰਕੇ ਕਬੂਤਰ ਥੋੜ੍ਹੇ ਡਾਊਨ ਹੋਣ ਲੱਗ ਗਏ ਸੀ ਬਾਈ। ਆਹ ਕਬੂਤਰੀ ਦਾ ਕਰੋ ਬਾਈ ਸ਼ੌਂਕ, ਖੱਟੀਆਂ ਅੱਖਾਂ। ਇਹਦਾ ਬੱਚਾ ਆਪਾਂ ਐਤਕੀ ਲਿਆ ਨਹੀਂ ਹਨਾ ਕਬੂਤਰੀ ਦਾ ਕੋਈ, ਮੈਨੂੰ ਲੱਗਦਾ ਯਾਰ ਇਹਦਾ ਬੱਚਾ ਬਾਈ ਆਪਾਂ ਲਿਆ ਨਹੀਂ ਯਾਰ ਐਤਕੀ ਅਸੀਂ ਨੇ ਕੋਈ।
ਲਿਆ ਨੀ।
ਇਹਦੀ ਗੁਲਾਬੋ ਹੈ।
ਨਾ।
ਇਹ ਹਾਂ ਉਹਦੇ ਵਰਗੀ ਆ ਨਾ, ਜਮਾ ਗੁਲਾਬੋ ਵਰਗੀ ਆ ਇਹ, ਸਹੀ ਗੱਲ ਹੈ। ਇਹ ਉੱਡੀ ਹੋਈ ਕਬੂਤਰੀ ਆਪਣੇ ਘਰੇ?
ਘਰੇ ਉੱਡਦੀ ਆ ਇਹ।
ਹਾਂ, ਇਹ ਖਰਾਬ ਹੋ ਗਈ ਸੀ, ਪਤਾ ਨਹੀਂ ਯਾਰ ਕਾਹਤੇ ਬਹਿਣ ਲੱਗ।
ਪਿੱਪਲ ਦੇ ਪੱਟਿਆਂ ਤੋਂ ਬਾਅਦ ਹੋਈ ਆ ਖਰਾਬ ਇਹ ਤੇ ਪੱਟ ਕੇ ਵੀ
ਹਾਂ, ਇਹ ਖਰਾਬ ਹੋ ਗਈ ਸੀ ਬਾਈ ਕਬੂਤਰੀ, ਆਪਾਂ ਉਸ ਤੋਂ ਬਾਅਦ ਫਿਰ ਆਪਾਂ ਛੱਡੀ ਨਹੀਂ ਹੈਗੀ ਯਾਰ। ਇਹ ਕਬੂਤਰੀ ਸੋਹਣੀ ਦੀ ਯਾਰ, ਬਾਕੀ ਮਾਰਾ ਚੱਲ ਬੈਠੀ ਰਹਿਣ ਦੇ।
ਲੋਹਾ ਖੜੇ ਤੇ ਬਾਈ ਨਿਬੜਿਆ 4 ਵਜੇ ਉੱਦੇ ਘਰੇ ਫਿਰਦੀ ਸੀ ਘਰੇ ਇਹ।
ਅੱਛਾ, ਜਿੱਦੇ ਲੋਹਾ ਖੇੜੇ ਬਾਜੀ ਸੀ ਬਾਈ, ਉਦੋਂ ਇਹ ਘਰੇ ਫਿਰਦੀ ਸੀ ਮੰਨ ਲਓ, ਇੰਨੀ ਡਾਵੀ ਕਬੂਤਰੀ ਆ ਬਾਈ ਇਹ।
ਜਦੋਂ ਡੱਬਾ ਭੱਜਿਆ ਸੀ।
ਇਹਦੀ ਮਾਂ ਨਹੀਂ ਹੈਗੀ ਆਪਣੇ ਲਵੇ ਯਾਰ ਮੈਨੂੰ ਲੱਗਦਾ ਹਨਾ, ਪਿਓ ਮਾਂ ਪਿਓ ਦੋਨੇ ਨਹੀਂ ਹੈਗੇ ਇਹਦੇ ਲਵੇ।
ਮਾਂ ਨਹੀਂ ਸੀ, ਪਿਓ ਵੀ ਨਹੀਂ, ਤਾਂ ਹੀ ਤਾਂ ਇਹ ਰੂ ਕਰ ਗਈ ਹੈ।
ਓਕੇ ਓਕੇ, ਇਹ ਬਾਈ ਮਾਂ ਪਿਓ ਨਹੀਂ ਹੈਗੇ ਆਪਣੇ ਕੋਲ,
ਜ਼ੋਰ ਮਾਰ ਕੇ ਪਿੱਪਲ 'ਚ ਬਹਿ ਜਾਂਦੀ ਸੀ ਇਹ।
ਸਾਡੇ ਕੋਲੇ। ਆ ਜੀ ਧੀ ਆ ਉਹ ਕਾਲੀ ਹੈ ਨਾ ਮਤਲਬ।
ਹੂੰ।
ਇਹਦੀ ਦੀ ਇਹ
ਹੋਰ।
ਹੋਰ ਹੋਰ
ਇਹਦੀ ਦੀ
ਨਾ, ਆਹ ਮਾਂ ਇਹਦੀ।
ਉਹ ਕਾਲੀ ਦਿਖਾਉਣੇ ਇਹਦੀ ਬਾਈ ਧੀ ਵੀ ਦਿਖਾਉਣੇ ਮੈਨੂੰ ਕਬੂਤਰੀ ਦੀ। ਪੈਰਾਂ ਦਾ ਸ਼ੌਂਕ ਕਰੋ ਪਹਿਲਾਂ ਕਬੂਤਰੀ ਦਾ ਬਾਈ।
ਇਹ ਘਰ ਉੱਡ ਕੇ ਵੀ ਸਾਰਾ ਦਿਨ ਉੱਡੀ ਹੋਈ ਤਾਂ ਪਿੱਪਲ ਤੇ ਬਹਿ ਜਾਂਦੀ ਸੀ ਹੱਥ ਨਹੀਂ।
ਆਹ ਇਹਦੀ ਮਾਂ ਕਾ, ਆਹ ਇਹਦੀ ਮਾਂ।
ਆਹਾ ਇਹਦੀ ਮਾਂ।
ਇਸੇ ਇਹਦੀ ਕੁੜੀ ਹੈ।
ਲੈ ਬਾਈ ਇਹ ਕਬੂਤਰੀ ਧੀ ਦਿਖਾਉਣੇ ਹੁਣ ਤੁਹਾਨੂੰ ਆਪਾਂ, ਤੁਸੀਂ ਦੱਸਿਓ ਵੀ ਰੰਗ ਕਿਹੋ ਜਿਹਾ ਕੱਢਿਆ ਕਬੂਤਰੀ ਨੇ।
ਕੋਈ
ਪਹਿਲਾਂ ਇਹਦਾ ਕਲਰ ਦਿਖਾ ਗੁਰੇ।
ਡੱਬਿਆਂ ਵਰਗਾ ਗੱਲਾਂ ਕਰਦਾ।
ਦੇਖੋ ਬਈ, ਨਾ ਤਾਂ ਇਹ ਕਾਲੀ ਹੈ ਨਾ ਚਿਟਕਾਂਤੀ ਹੈ। ਇਹ ਵੀ ਕਬੂਤਰੀ ਬਾਈ ਸੋਹਣੀ ਲੱਗੀ, ਆਪਾਂ ਨੇ ਰੋਕ ਲਈ।
ਇੱਧਰ ਫੰਗ ਤੇ ਚਾਰ ਦੂਸਰੇ ਚਾਰ ਨੇ ਇਹਦੇ ਚਿੱਟੇ।
ਇਹ ਕਬੂਤਰੀ ਤਾਂ ਨਹੀਂ ਗੰਦੀ ਹੋਈ ਸੀ ਆਪਣੀ ਹੈ?
ਉੱਡਦੀ ਆ ਘਰੇ।
ਇਹਨੂੰ ਬਈ ਐਤਕੀ ਆਪਾਂ ਇਹ ਨਹੀਂ ਪਤਾ ਹੋ ਸਕਦਾ ਦੇਖੀਏ ਝੱਟ ਇਹਦੀ ਐਤਕੀ ਸਰਬੀ ਰੱਬ ਦੀ।
ਕਬੂਤਰੀਆਂ ਘੜੀਆਂ ਦੀ ਜੋੜੀ ਲੱਗਦੀ ਸੀ ਇਹਦੀ।
ਹਾਂ ਐਂ ਸੀ ਹਨਾ ਦੀ ਗੱਲ ਇਹਦੀ ਬਾਈ, ਆਪਾਂ ਐ ਨਹੀਂ ਪਤਾ ਐਤਕੀ ਝੱਟ ਦੇਖੀਏ ਕਬੂਤਰੀ ਆਪਾਂ ਛੱਡਾਂਗੇ ਐਤਕੀ।
ਕਬੂਤਰੀਆਂ ਘੜੀਆਂ ਦੀ,
ਇਹ ਸਰਬੀ ਬਾਬੇ ਦੀ ਕਿਰਪਾ ਨਾਲ ਆਪੀ ਆ ਗਈ। ਇਹ ਕਬੂਤਰੀ ਵੀ ਆਪਾਂ ਕੱਢਾਂਗੇ ਬਾਈ ਐਤਕੀ।
ਕਬੂਤਰੀਆਂ ਘਾਟੀਆਂ ਦੀ ਜੋੜੀ ਲਾਤੀ ਸੀ ਇਹਦੀ ਆਪਾਂ ਨੇ।
ਤੇ ਸੋਹਣੀ ਵੀ ਹੈਗੀ ਦੀ ਬਾਈ ਯਾਰ, ਸਾਰਾ ਨਹੀਂ ਪਤਾ ਸੁਨੱਖੀ ਚੀਜ਼ ਨੂੰ ਮੰਨ ਲਾ। ਆਦੇ ਪੈਰ ਇਹਦੇ ਬਾਈ ਖੁਸ਼ਕ ਆ, ਇਹ ਉੱਡੂ ਬਾਈ ਕਬੂਤਰੀ ਵਧੀਆ। ਨੌਂਦਰਾਂ ਇਹਦੀਆਂ ਚਿੱਟੀਆਂ ਨੇਗੀਆਂ, ਮਾੜੀ ਮਾੜੀ ਬਾਈ ਸੁੱਥਣ ਮੌਜੀ ਜੀ ਆ ਇਹ।
ਅੱਖਾਂ ਦਿਖਾਈ ਇਹਦੀਆਂ। ਅੱਖਾਂ ਇਹਦੀਆਂ ਬਾਈ ਹੈਗੀਆਂ ਨੇ ਖੱਟੀਆਂ। ਇਹ ਬਾਈ ਪੁੰਨੂ ਵਾਲੇ ਕਬੂਤਰ ਆ, ਆਪਾਂ ਦੱਸ ਦਈਏ ਤੁਹਾਨੂੰ। ਇਹ ਪੁੰਨੂ ਵਾਲਿਆਂ ਚੋਂ ਆ। ਇਹ ਕਾਲੇ ਵੀ ਕੱਢਦੇ ਆ, ਤੁਹਾਨੂੰ ਪਤਾ ਲਾਲ ਵੀ, ਕਾਲੇ ਚੀਨੇ, ਕਾਲ ਸਿਰੇ, ਸਾਰੇ ਭਾਂਤੀ ਕੱਢਦੇ ਆ ਬਾਈ ਇਹ।
ਹੋਰ ਲਿਆਵਾਂਗੇ।
ਬਹੁਤ ਬਹੁਤ ਆ। ਓਕੇ ਬਾਈ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਮਿਲਦੇ ਆ ਫੇਰ ਕਦੇ।